ਅੱਛਾ, ਆ ਗਈ ਬਈ। ਅਪ ਇੱਕੀ ਸੈਕਿੰਡ ਤਰੇਹਠ ਪੁਆਇੰਟ ਆ ਬਾਈ ਜੀ ਸਮਾਂ, ਇੱਕੀ ਸੈਕਿੰਡ ਤਰੇਹਠ ਪੁਆਇੰਟ ਬਾਈ ਜੀ। ਇਹ ਬਾਈ ਜੀ ਆਪਣੇ ਵੱਲ ਭੁਪਿੰਦਰ ਸਿੰਘ ਜੀ ਗਰੇਵਾਲ ਰਾਏਕੋਟ, ਅਮਨਾ ਰਾਏਕੋਟ, ਗੋਰਾ ਜਲਾਲ ਦੀ ਆਲ, ਤੇ ਪਰਲੇ ਪਾਸੇ ਮਨਜਿੰਦਰ ਪਹੀੜ, ਅਨੂਪ ਬੇਗੋਵਾਲ, ਬਿੰਦਰ ਢੋਡੇ, ਧੱਤ ਪਹੀੜ, ਸੋਢੀ ਢਾਡਾ, ਰਾਣਾ ਢਾਡਾ, ਜਿਹੜਾ ਪਰਲੇ ਪਾਸੇ ਬੱਚਾ ਭੱਜ ਗਿਆ। ਤੇ ਦੇਖਦੇ ਆ ਵੀਰੋ ਹੁਣ ਕੌਣ ਟੱਕਰ ਦਿੰਦਾ ਵਾ ਇਸ ਜੋੜੀ ਨੂੰ। ਹਜੇ ਖੇਡ ਬਾਕੀ ਆ, ਤੀਰ ਕਮਾਨ ਚਾ ਯਾਰ ਮੈਦਾਨ ਚਾ ਅੱਜ ਦਾ।